ਫਾਇਦਾ ਲਓ, ਹਰ ਚੀਜ਼ ਦਾ ਫਾਇਦਾ। ਹੁਣ ਦੇਖੋ, ਕਰੋਨਿਕਲ ਡਿਜ਼ੀਜ਼ ਬਹੁਤਿਆਂ ਨੂੰ ਨਹੀਂ ਪਤਾ, ਵੱਡਿਆ ਬਹੁਤਿਆਂ ਨੂੰ ਨਹੀਂ ਪਤਾ ਹੈਗਾ। ਇੱਕ ਬੱਤੀ ਤੇਤੀ ਬਿਮਾਰੀਆਂ ਵਾ ਜਿਹੜੀਆਂ ਆਪ ਚ ਲਿਖੀਆਂ, ਉਹਦਾ ਸਰਟੀਫਿਕੇਟ ਜਿਹੜਾ ਵਾ, ਕੁਝ ਬਿਮਾਰੀਆਂ ਸਰਟੀਫਿਕੇਟ ਜਲੰਧਰੋਂ ਬਣਨ ਲੱਗਦੀਆਂ, ਕੁਝ ਬਿਮਾਰੀਆਂ ਦਾ ਸਰਟੀਫਿਕੇਟ ਸਾਨੂੰ ਜੋ ਸਾਡੀ ਬਿਮਾਰੀ, ਬਾਕੀ ਬਿਮਾਰੀਆਂ ਦੇ ਸਾਨੂੰ ਪੈਸੇ ਤਾਂ ਮਿਲਦੇ ਅਸੀਂ ਐਡਮਿਟ ਹੋਵਾਂਗੇ। ਆਮ ਬਿਮਾਰੀਆਂ ਜਿਹੜੀਆਂ ਸਾਡੀਆਂ ਵਾ, ਉਹਦੇ ਪੈਸੇ ਤਾਂ ਮਿਲਦੇ ਆ ਜੇ ਅਸੀਂ ਐਡਮਿਟ ਹੋਵਾਂਗੇ। ਜੇ ਤੁਹਾਨੂੰ ਕਰੋਨਿਕਲ ਡਿਜ਼ੀਜ਼ ਵਾ, ਉਹ ਤੁਸੀਂ ਨਾ ਵੀ ਐਡਮਿਟ ਹੋ। ਇਹ ਫਰਕ ਵਾ ਕਰੋਨਿਕਲ ਡਿਜ਼ੀਜ਼ ਦਾ ਤੇ ਦੂਜੀ ਬਿਮਾਰੀ। ਦੂਜੀ ਬਿਮਾਰੀ ਤੁਸੀਂ ਜਿੰਨੇ ਮਰਜ਼ੀ ਪੈਸੇ ਖਰਚ ਕਰ ਲਓ, ਤੁਸੀਂ ਦਾਖਲ ਨਹੀਂ ਹੋਏ, ਤੁਹਾਨੂੰ ਕੋਈ ਪੈਸਾ ਨਹੀਂ। ਆਊਟਡੋਰ ਦਾ ਕੋਈ ਨਹੀਂ ਮਿਲਦਾ, ਪੈਸੇ ਮਿਲਦੇ। ਔਰ ਕਰੋਨਿਕਲ ਡਿਜ਼ੀਜ਼ 'ਚ ਤੁਹਾਨੂੰ ਛੇ ਮਹੀਨੇ ਪਹਿਲਾਂ ਦੇ, ਦੂਜੀ ਬਿਮਾਰੀ ਸਾਨੂੰ ਮਹੀਨਾ ਪਹਿਲਾਂ ਦੇ ਕਰਵਾਏ ਆ, ਪਹਿਲਾਂ ਕੋਈ ਨਹੀਂ ਹੁੰਦਾ, ਪਹਿਲਾਂ ਮਹੀਨੇ ਦੇ ਪਹਿਲਾਂ ਮਹੀਨਾ ਟੈਸਟ ਕਰਾਏ ਆ ਜਾਂ ਮਹੀਨਾ ਬਾਅਦ ਅਸੀਂ ਸਾਨੂੰ ਛੁੱਟੀ ਮਿਲ ਗਈ ਆ, ਡਿਸਚਾਰਜ ਹੋ ਗਿਆ, ਮਹੀਨਾ ਬਾਅਦ ਜੇ ਦਵਾਈ ਖਾਧੀ, ਉਹਦੇ ਪੈਸੇ ਮਿਲਦੇ। ਪਰ ਕਰੋਨਿਕਲ ਡਿਜ਼ੀਜ਼ ਦੇ ਛੇ ਮਹੀਨੇ ਪਹਿਲਾਂ ਦੇ ਮਿਲਦੇ ਆ ਤੇ ਛੇ ਮਹੀਨੇ ਬਾਅਦ ਦੇ। ਇਸ ਵਾਸਤੇ ਤੁਸੀਂ ਆਪਣਾ ਚੈੱਕ ਕਰਾਇਆ ਕਰੋ। ਮੈਨੂੰ ਡਾਕਟਰ ਵੀ ਕਹਿੰਦੀ ਜੇ ਮੈਂ ਬੋਲੋ ਮੈਂ ਗਿਆ ਤੇ ਮੈਨੂੰ ਡਾਕਟਰ ਕਹਿੰਦੇ ਤੁਹਾਡਾ ਬਣਦਾ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Avtar Singh Madhu YouTube live ਹੋਇਆ ਇਸ ਵੇਲੇ ਗੁਰਦੁਆਰਾ ਸਿੰਘ ਸਾਹਿਬ ਗੋਲਡਨ ਮਕਸੂਦਾਂ ਵਿਖੇ, ਜਿੱਥੇ ਪੈਨਸ਼ਨ ਪੰਜਾਬ ਸਟੇਟ ਪੈਨਸ਼ਨਰ ਮਹੀਨਾਵਾਰ ਮੀਟਿੰਗ ਕਰਦੇ ਹਨ। ਆਓ, ਉੱਥੇ ਜੇ ਮੀਟਿੰਗ ਚੱਲਦੀ ਆ ਤੇ ਉਹ ਮੀਟਿੰਗ ਦਰਮਿਆਨ ਪ੍ਰਧਾਨ ਜੀ ਜੋ ਮੀਟਿੰਗ ਦੇ ਪ- ਮਤੇ ਪਾਸ ਕਰਦੇ ਆ, ਉਹਨਾਂ ਨਾਲ ਗੱਲਬਾਤ ਕਰੀਏ। ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਸਟੇਟ ਪੈਨਸ਼ਨ ਐਸੋਸੀਏਸ਼ਨ ਦੀ ਮੰਥਲੀ ਮੀਟਿੰਗ ਸੀ। ਆ ਸਾਡੇ ਵਿੱਚ ਕੋਈ ਪੰਜਾਹ ਬੰਦੇ ਇਕੱਠੇ ਹੋਏ ਨੇ। ਸਾਰਿਆਂ ਨਾਲ ਸਾਰੀਆਂ ਪੈਨਸ਼ਨ ਦੀਆਂ ਡਿਮਾਂਡਾਂ ਬਾਰੇ ਗੱਲਬਾਤ ਹੋਈ ਆ, ਸਾਰੀ ਗੱਲਬਾਤ ਕੀਤੀ ਆ। ਉਹਨਾਂ ਨੂੰ ਦੱਸਿਆ ਗਿਆ ਵਾ ਕਿ ਉਹ ਆਪਣੇ ਲਾਈਫ ਟਾਈਮ ਏਰੀਅਰ ਸਰਟੀਫਿਕੇਟ ਜਿਹੜੇ ਆਪਣੇ ਨਾਮੀਨੇਸ਼ਨ ਫਾਰਮ ਜ਼ਰੂਰ ਭਰਨ ਅਤੇ ਹੋਰ ਵੀ ਪੈਨਸ਼ਨ ਡੇ ਬਾਰੇ ਵਿਚਾਰਾਂ ਹੋਈਆਂ ਵਾ। ਸਾਡਾ ਪੈਨਸ਼ਨ ਡੇ ਜਿਹੜਾ ਬਾਰਾਂ ਦਸੰਬਰ ਨੂੰ ਸ਼ੁੱਕਰਵਾਰ ਵਿਰਸਾ ਵਿਹਾਰ ਦੇ ਜਿਹੜਾ ਸਟੇਡੀਅਮ ਆ, ਉਹਦੇ ਵਿੱਚ ਮਨਾਇਆ ਜਾਊਗਾ। ਸਾਰਿਆਂ ਨੂੰ ਅਪੀਲ ਕੀਤੀ ਜਾਂਦੀ ਆ ਕਿ ਉਹ ਉਸ ਦਿਨ ਪੈਨਸ਼ਨ ਡੇ ਤੇ ਸ਼ਾਮਲ ਹੋਣ ਔਰ ਆਪਣਾ ਜਿਹੜਾ ਪਾਰਟੀਸਪੇਸ਼ਨ ਜਿਹੜੀ ਕਰਨੀ ਆ ਔਰ ਜਿਹੜਾ ਉਹਦਾ ਚੰਦਾ ਵਾ ਜਾਂ ਜਿਹੜਾ ਉਹਦੀ ਹੈਲਪ ਕਰਨੀ ਆ, ਉਹ ਵੀ ਜ਼ਰੂਰ ਕਰਨ ਦੀ ਕਿਰਪਾਲਤਾ ਕਰਨ।
ਪ੍ਰਧਾਨ ਜੀ, ਜਿਹੜਾ ਆਪਣੇ ਅੱਸੀ ਸਾਲ ਦਾ ਸਨਮਾਨ ਦਾ ਤੇ ਕਿਹੜੀ ਡੇਟ ਹੁੰਦੀ ਹੈ ਜੀ?
ਔਰ ਅੱਸੀ ਦੇ ਤਾਂ ਤੇ ਵੈਸੇ ਸਤਾਰਾਂ ਦਸੰਬਰ ਨੂੰ ਮਨਾਇਆ ਜਾਂਦਾ ਵਾ, ਜਦੋਂ ਸੁਪਰੀਮ ਕੋਰਟ ਨੇ ਫੈਸਲਾ ਕੀਤਾ ਸੀ, ਪਰ ਅਸੀਂ ਉਹ ਸਟੇਟ ਦੇ ਫੰਕਸ਼ਨ ਤੇ ਜਾਣਾ ਹੁੰਦਾ ਵਾ, ਇਸ ਵਾਸਤੇ ਅਸੀਂ ਉਸ ਤੋਂ ਪਹਿਲਾਂ ਮਨਾ ਲੈਂਦੇ ਆ। ਅਸੀਂ ਐਰਕਾ ਡਿਸਾਈਡ ਕੀਤਾ ਵਾ ਕਿ ਅਸੀਂ ਬਾਰਾਂ ਦਸੰਬਰ ਨੂੰ ਜਿਹੜਾ ਵਾ ਸ਼ੁੱਕਰਵਾਰ ਨੂੰ ਵਿਰਸਾ ਵਿਹਾਰ ਵਿਖੇ ਜਿਹੜਾ ਸਟੇਡੀਅਮ ਆ, ਉਹਦੇ ਵਿੱਚ ਬਣਿਆ ਹੋਇਆ, ਉੱਥੇ ਆਪਣਾ ਪੈਨਸ਼ਨ ਡੇ ਮਨਾਵਾਂਗੇ।
Okay, thanks.
Association.
ਹਾਂ, ਸ਼ਾਬਾਸ਼।
ਤੇ ਜਲੰਧਰ ਦੇ ਸਾਡੇ ਹਰਮਨ ਪਿਆਰੇ ਪ੍ਰਧਾਨ ਪਿਆਰਾ ਸਿੰਘ ਜੀ, ਜਨਰਲ ਸਕੱਤਰ ਮਨੋਹਰ ਲਾਲ ਜੀ ਔਰ ਮੇਰੇ ਸਾਰੇ ਹੀ ਸੀਨੀਅਰ ਪੈਨਸ਼ਨਰ ਸਾਥੀਓ, ਮੈਂ ਇਸ ਐਸੋਸੀਏਸ਼ਨ ਦੇ ਵਿੱਚ ਪ੍ਰਧਾਨ ਪਿਆਰਾ ਸਿੰਘ ਜੀ ਦੇ ਛੋਟੇ ਭਰਾ ਹੋਣ ਦੇ ਨਾਤੇ ਜੁੜਿਆ ਹੋਇਆ ਹੈਗਾ। ਪ੍ਰਧਾਨ ਪਿਆਰਾ ਸਿੰਘ ਮੈਨੂੰ ਜਦੋਂ ਮੀਟਿੰਗ ਹੁੰਦੀ ਜ਼ਰੂਰ ਕਹਿੰਦੇ ਹੈ ਆਓ। ਇਹਨਾਂ ਨੂੰ ਪਤਾ ਹੈਗਾ ਕਿ ਸਾਡੀ Forum of Retired Diploma Engineers Punjab, ਉਹਦੇ ਵਿੱਚ ਮੈਂ ਬਤੌਰ ਸਟੇਟ ਜਨਰਲ ਸੈਕਟਰੀ ਸੇਵਾ ਕਰ ਰਿਹਾ ਹੈਗਾ ਔਰ ਸਾਡੀ ਫੋਰਡੇ ਇੰਡੀਆ ਦੇ ਨਾਲ ਉਹ ਐਫੀਲੀਏਟਡ ਹੈਗੀ ਹੈ ਸਾਡੀ ਜਥੇਬੰਦੀ। ਮਹਾਸੰਘ ਦੇ ਵਿੱਚ ਭਾਵੇਂ ਅਸੀਂ ਦੇਖੋ ਪੈਨਸ਼ਨ, ਅਸੀਂ ਸਾਡਾ ਸਾਰਿਆਂ ਦਾ ਗੋਲ, ਜਿੱਦਾਂ ਮਾਨਵ ਜਨਮ ਦੇ ਵਿੱਚ ਸਾਡਾ ਗੋਲ ਰੱਬ ਹੈ ਨਾ, ਭਾਵੇਂ ਆਪਾਂ ਗੁਰਦੁਆਰੇ ਰਾਹੀਂ ਜਾਈਏ, ਭਾਵੇਂ ਆਪਾਂ ਮੰਦਰ ਰਾਹੀਂ ਜਾਈਏ, ਭਾਵੇਂ ਆਪਾਂ ਚਰਚ ਰਾਹੀਂ ਜਾਈਏ, ਮਸਜਿਦ ਰਾਹੀਂ ਜਾਈਏ, ਕਿਤੇ ਵੀ ਜਾਈਏ, ਸਾਡਾ ਗੋਲ ਹੁੰਦਾ ਹੈਗਾ ਰੱਬ ਨੂੰ ਪ੍ਰਾਪਤ ਕਰਨਾ। ਇੱਥੇ ਜਿਹੜਾ ਪੈਨਸ਼ਨਾਂ ਦੀਆਂ ਭਾਵੇਂ ਜਥੇਬੰਦੀਆਂ ਅਲੱਗ-ਅਲੱਗ ਬਣੀਆਂ ਹੋਈਆਂ, ਪਰ ਸਾਡਾ ਗੋਲ ਇਹ ਆ ਕਿ ਆਪਾਂ ਜਿਹੜੀ ਪੈਨਸ਼ਨ ਕਮਾਈ ਹੈਗੀ ਹੈ ਉਹਨੂੰ ਸਿਕਿਉਰ ਕਰਨਾ ਔਰ ਜਿਹੜੇ ਪੈਨਸ਼ਨ ਦੀ ਬੈਨੀਫਿਟ ਹੈ ਉਹ ਮਿਲਣੇ ਚਾਹੀਦੇ, ਉਹਦੀ ਰੱਖਿਆ ਕਰਨਾ। ਸੋ ਮੈਂ ਧੰਨਵਾਦ ਕਰਦਾ ਪ੍ਰਧਾਨ ਪਿਆਰਾ ਸਿੰਘ ਜੀ ਦਾ ਕਿ ਇਹ ਬੜੇ ਮਤਲਬ ਆਪਣਾ ਆਪਣੀ ਸਿਹਤ ਨੂੰ ਦਰਕਨਾਰ ਕਰਕੇ, ਆਪਣੇ ਪਰਿਵਾਰ ਦੀਆਂ ਲੋੜਾਂ ਨੂੰ ਦਰਕਨਾਰ ਕਰਕੇ ਜਥੇਬੰਦੀ ਦੀ ਬੜੇ ਚੰਗੇ ਤਰੀਕੇ ਨਾਲ ਸੇਵਾ ਕਰ ਰਹੇ ਨੇ ਔਰ ਬੜੀ ਜਾਣਕਾਰੀ ਦਿੰਦੇ ਨੇ। ਜਿੱਦਾਂ ਉਹਨੇ ਮੈਡੀਕਲ ਦੀ ਕਰੋਨਿਕ ਡਿਸੀਜ਼ ਬਾਰੇ ਇਹਨਾਂ ਜਾਣਕਾਰੀ ਦਿੱਤੀ। ਸਾਨੂੰ ਇੱਥੇ ਵੱਧ ਤੋਂ ਵੱਧ ਲੋਕਾਂ ਨੂੰ ਐਨਰੋਲ ਕਰਾ ਕੇ ਲਿਆਉਣਾ ਚਾਹੀਦਾ ਹੈਗਾ ਔਰ ਇਹਨਾਂ ਮੀਟਿੰਗਾਂ ਦੇ ਵਿੱਚ ਜਾਣਾ ਚਾਹੀਦਾ। ਔਰ ਜਿਹੜਾ ਹੁਣ ਬਾਰਾਂ ਦਸੰਬਰ ਨੂੰ ਪੈਨਸ਼ਨਰਸ ਡੇ ਮਨਾਇਆ ਜਾ ਰਿਹਾ ਹੈਗਾ, ਉਹਦੇ 'ਚ ਹੁੰਮ ਹੁਮਾ ਕੇ ਪੁੱਜੋ। ਬੜਾ ਵਧੀਆ ਫੰਕਸ਼ਨ ਹੁੰਦਾ। ਮੈਂ ਤਿੰਨ ਚਾਰ ਸਾਲ ਤੋਂ ਇਹਨਾਂ ਦੇ ਨਾਲ ਉੱਥੇ ਜਾ ਰਿਹਾ ਹੈਗਾ। ਸਾਨੂੰ ਸਾਰਿਆਂ ਨੂੰ ਖੁਦ ਵੀ ਪਹੁੰਚਣਾ ਚਾਹੀਦਾ ਔਰ ਹੋਰ ਵੀ ਆਪਣੇ ਜਿਹੜੇ ਸੱਜਣ ਮਿੱਤਰ ਨੇ, ਪੈਨਸ਼ਨ ਸਾਥੀ ਨੇ, ਉਹਨਾਂ ਨੂੰ ਜ਼ਰੂਰ ਲਿਆਉਣਾ ਚਾਹੀਦਾ ਔਰ ਇਹਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਵੀ ਪਾਉਣਾ ਚਾਹੀਦਾ ਹੈ। ਮੈਂ ਬਹੁਤ ਧੰਨਵਾਦ ਕਰਦਾ ਪਿਆਰਾ ਸਿੰਘ ਜੀ ਦਾ। ਧੰਨਵਾਦ, ਧੰਨਵਾਦ।
ਪ੍ਰਦੀਪ ਸਿੰਘ, ਕਹਿਣਾ ਕੁਛ ਨਹੀਂ ਕਹਿਣਾ ਕੁਛ?
ਯੂਨੀਅਨ ਨਾਲ ਨਾਰਾ ਲਾਓ।
ਪੈਨਸ਼ਨ ਏਕਾ ਜ਼ਿੰਦਾਬਾਦ, ਸਾਡਾ ਏਕਾ ਜ਼ਿੰਦਾਬਾਦ।
ਹੈਲੋ। ਹਾਂਜੀ।
ਆਓ ਮੈਡਮ ਦੀ ਗੱਲ ਕਰੀਏ।
ਹਾਂਜੀ, ਪੂਰੀਆਂ ਹੁੰਦੀਆਂ ਜੀ ਜਿਹੜੀਆਂ ਅਸੀਂ ਕਰਦੇ ਹਾਂ। ਆਉਂਦੀ ਹੈ ਜੁਲਾਈ ਚ ਕਿਸ਼ਤ ਇੱਕ ਆ ਗਈ ਸੀ।
ਮੈਡਮ ਜੀ, ਕਿੱਥੋਂ ਆਉਂਦੇ ਤੁਸੀਂ? ਕਿਹੜੇ ਡਿਪਾਰਟਮੈਂਟ 'ਚੋਂ ਰਿਟਾਇਰਡ ਹੋਏ ਜੀ?
ਰੋਡਵੇਜ਼ ਚੋਂ।
ਰੋਡਵੇਜ਼ ਹੋਏ ਜੀ?
ਹਾਂਜੀ।
ਕਿਹੜੇ ਅਹੁਦੇ ਤੋਂ ਹੋਏ ਜੀ?
ਹਾਂਜੀ।
ਕਿਹੜੇ ਅਹੁਦੇ ਤੋਂ ਰਿਟਾਇਰਮੈਂਟ ਹੋਏ ਜੀ?
ਡਰਾਈਵਰ ਸੀ ਤੇ ਫਿਰ ਚਾਰ ਮਾਸਟਰ ਬਣ ਗਿਆ ਸੀ।
Okay, thanks.
ਹਾਂਜੀ।
ਆਓ ਜਨਰਲ ਸੈਕਟਰੀ ਜੋ ਮਨੋਹਰ ਲਾਲ ਜੀ, ਉਹਨਾਂ ਨਾਲ ਗੱਲਬਾਤ ਕਰੀਏ, ਜੋ ਮਹੀਨਾਵਾਰ ਧੰਨਵਾਦ ਕਰਦੇ ਹੋ ਸੰਗਤਾਂ ਦਾ, ਜੋ ਪੈਨਸ਼ਨ ਐਸੋਸੀਏਸ਼ਨ ਦਾ ਮਹੀਨਾਵਾਰ ਮੀਟਿੰਗ ਗੁਰਦੁਆਰਾ ਗੋਲਡਨ ਵਿਖੇ ਹੁੰਦੀ ਆ। ਆਓ ਉਹਨਾਂ ਦੀ ਜਾਣਕਾਰੀ ਲਈਏ। ਸਰ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਮੀਟਿੰਗ ਹੋਈ, ਸੰਗਤ ਦਾ ਧੰਨਵਾਦ ਕਰੋ ਜੀ ਜੋ ਪੈਨਸ਼ਨ ਦਾ।
ਮੈਂ ਮਨੋਹਰ ਲਾਲ, ਜਨਰਲ ਸਕੱਤਰ, ਪੰਜਾਬ ਪੈਨਸ਼ਨ ਐਸੋਸੀਏਸ਼ਨ ਜ਼ਿਲ੍ਹਾ ਜਲੰਧਰ ਦਾ, ਸਾਰੇ ਪੈਨਸ਼ਨ ਸਾਥੀਆਂ ਨੂੰ ਬੇਨਤੀ ਕਰਨਾ ਵਾਂ ਕਿ ਅਸੀਂ ਹਰ ਮਹੀਨੇ ਦੇ ਸੈਕਿੰਡ ਸੈਟਰਡੇ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠੇ ਹੋ ਕੇ ਔਰ ਫਿਰ ਪੈਨਸ਼ਨ ਦੀ ਮੀਟਿੰਗ ਕਰਦੇ ਹਾਂ, ਮਾਸਿਕ ਪੈਨਸ਼ਨ ਦੀ ਮੀਟਿੰਗ ਕਰਦੇ ਹਾਂ। ਉਹ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਉਹ ਹਰ ਮਹੀਨੇ ਦੇ ਸੈਕਿੰਡ ਸੈਟਰਡੇ ਨੂੰ ਗੁਰਦੁਆਰਾ ਸਾਹਿਬ ਅਮਨ ਨਗਰ, ਆਪਣਾ ਗੁਰਦੁਆਰਾ ਸਾਹਿਬ ਸ਼ਾਂਤੀ ਵਿਹਾਰ ਪਹੁੰਚ ਕੇ ਤੇ ਪੈਨ- ਆਪਣੇ ਸਾਥੀ ਦੀ ਜਿਹੜੀਆਂ ਮੰਗਾਂ ਨੇ, ਉਹਨਾਂ ਨੂੰ ਪੂਰੇ ਕਰਾਓ। ਤੇ ਪੈਨਸ਼ਨ ਸਾਥੀਆਂ ਨੂੰ ਇੱਕ ਵਾਰੀ ਫੇਰ ਬੇਨਤੀ ਕਰਦਾ ਵਾਂ, ਹਰ ਮਹੀਨੇ ਦੇ ਸੈਕਿੰਡ ਸੈਟਰਡੇ ਨੂੰ ਅਤੇ ਨਾਲ ਹੀ ਹਰ ਵੀਰਵਾਰ ਵਿਰਸਾ ਵਿਹਾਰ ਦੇ ਵਿੱਚ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਮੀਟਿੰਗ ਹੁੰਦੀ ਹੈ, ਉੱਥੇ ਹੀ ਪਹੁੰਚਣ ਦੀ ਖੇਚਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।